ਨੁਕਸਾਨ ਤਾਂ ਜਾਨੀ ਮਾਲੀ ਕਿਤੇ ਦੇਖੋ, ਆਪਾਂ ਜਦੋਂ ਜਾਂਦੇ ਹਾਂ ਕਿਤੇ, ਇਹ ਜੇ ਆਪਾਂ ਬੋਲਾਂਗੇ ਤਾਂ ਹੀ ਕਿਸੇ ਨੂੰ ਪ੍ਰਸ਼ਾਸਨ ਤੱਕ ਗੱਲ ਅੱਪੜੇਗੀ ਨਾ। ਆਪਾਂ ਵੀ ਆਪਾਂ ਵੀ ਦੇਖੋ ਰੋਜ਼ ਆਪਾਂ ਸੜਕਾਂ ਤੇ ਰਹਿੰਦੇ ਹਾਂ, ਅਸੀਂ ਹੁਣ ਗੱਡੀ ਚੰਡੀਗੜ੍ਹ ਤੋਂ ਮੁਹਾਲੀ ਤੋਂ ਆਉਂਦੇ ਹਾਂ, ਉੱਥੇ ਵੀ ਪਾਣੀ ਹੈ, ਉੱਥੇ ਵੀ ਬੁਰਾ ਹਾਲ ਹੈ ਜੀ ਸੜਕਾਂ ਦਾ।
ਜੀ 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 ਕਿ ਵੀ ਸੜਕਾਂ ਤੇ ਜਿਹੜਾ ਖੜਦਾ ਹੈ,
ਮੈਂ ਨਾ ਜੀ ਪੁੱਛੋ ਨਾ, ਅਸੀਂ ਢਾਈ ਢਾਈ ਘੰਟਿਆਂ ਦਾ ਰਾਹ ਹੈ, ਅਸੀਂ ਸਵੇਰ ਦੇ ਅੱਠ ਵਜੇ ਚੱਲੇ ਹਾਂ, ਹਿਸਾਬ ਨਾਲ ਕਿੰਨਾ ਸਮਾਂ ਹੋ ਗਿਆ। ਬਹੁਤ ਬੁਰਾ ਹਾਲ ਹੈ। ਤੁਸੀਂ ਵਿਖਾ ਦਿਓ ਪਾਣੀ, ਪਾਣੀ ਵਿਖਾਓ ਵੀ ਕਿਹੜੇ ਹਿਸਾਬ ਨਾਲ ਗੱਡੀਆਂ ਦਾ ਐਕਸੀਡੈਂਟ ਹੋਇਆ। ਜਿਹੜਾ ਚਲੋ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਬਚਾਅ ਹੋ। ਉੱਥੇ ਵੀ ਇੰਨਾ ਬੁਰਾ ਹਾਲ ਹੈ, ਗੱਲਾਂ ਛੱਡ ਦਿਓ ਸੜਕਾਂ ਦਾ। ਅਸੀਂ ਤੁਹਾਨੂੰ ਚਾਰ ਘੰਟੇ ਹੋ ਗਏ ਨੇ ਸਾਨੂੰ ਮੀਂਹ ਪੈਣ ਦਿਆ, ਬਹੁਤ ਬੁਰਾ ਹਾਲ ਹੈ। ਸਰਕਾਰਾਂ ਨੂੰ ਵੇਖਣਾ ਚਾਹੀਦਾ ਸਮੇਂ ਦੇ ਹਿਸਾਬ ਨਾਲ, ਕਿਸੇ ਕਿਸੇ ਨਾ ਕਿਸੇ ਪਾਸੇ ਤੇ ਸਰਕਾਰ ਧਿਆਨ ਦੇ।
ਕਿ ਇਸ ਪਾਸੇ ਧਿਆਨ ਦੇਣਾ ਚਾਹੀਦਾ।
ਗੱਲ ਹੀ ਇਹ ਕਰਦੇ ਆ ਰਹੇ ਸਾਂ ਵੀ ਜਿੰਨੀ ਇਹ ਰੋਡ ਤੇ ਟ੍ਰੈਫਿਕ ਹੈ, ਵੀ ਇਹ ਰੋਡ ਨੂੰ ਉਹ ਆਪਣਾ ਡਬਲ ਕਰਨਾ ਹੀ, ਕਿਉਂਕਿ ਇਹ ਰੋਡ ਛੋਟਾ ਤਾਂ ਹੈ ਨਹੀਂ ਕੋਈ ਵੀ ਜਾਂ ਕੋਈ ਸਿੰਗਲ ਹੈ ਜਾਂ ਕੋਈ ਮੇਨ ਰੋਡ ਹੈ, ਇਹਨੂੰ ਫੋਰ ਲੇਨ ਬਣਾਇਆ ਜਾਏ। ਤੁਸੀਂ ਆਪ ਦੇਖੋ ਕਿੱਡੇ ਕਿੱਡੇ ਵੱਡੇ ਇਹਦੇ ਟਰੱਕ ਚੱਲਦੇ ਨੇ ਜਾਂ ਸਪੀਡਾਂ ਤੇ ਗੱਡੀਆਂ ਆਉਂਦੀਆਂ ਨੇ, ਟੂ ਫਿਰ ਟੂਲ ਕਟਾ ਕੇ ਅਗਲਾ ਪਿੱਛੋਂ ਆਉਂਦਾ, ਹੌਲੀ ਚੱਲਦਾ ਨਹੀਂ।
ਸਪੀਡ ਤੇ ਗੱਡੀਆਂ ਨੇ, ਕੋਈ ਹੌਲੀ ਨਹੀਂ ਚੱਲਦਾ।
ਇਹ ਰੋਡ ਨੂੰ ਡਬਲ ਕੀਤਾ ਜਾਏ ਜੀ। ਆਪਾਂ ਤੇ ਕਹਿੰਦੇ ਆਪਣੀ ਪ੍ਰਸ਼ਾਸਨ ਅੱਗੇ ਮੰਗੇ। ਦੇਖੋ ਬਹੁਤ ਨੁਕਸਾਨ ਹੁੰਦੇ ਨੇ, ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਨੇ, ਥੋੜ੍ਹੇ ਨਹੀਂ ਹੁੰਦੇ। ਅੱਜ ਕੋਈ ਨਵਾਂ ਐਕਸੀਡੈਂਟ ਨਹੀਂ ਹੋਇਆ, ਪਹਿਲਾਂ ਵੀ ਬਹੁਤ ਹੁੰਦੇ ਨੇ। ਆਪਣੀ ਸਰਕਾਰ ਅੱਗੇ ਮੰਗ ਹੈ ਜੀ, ਇਹਨੂੰ ਰੋਡ ਨੂੰ ਡਬਲ ਕੀਤਾ ਜਾਏ, ਕਿਉਂਕਿ ਇਹ ਜਿਹੜੇ ਵੱਡੇ ਵੱਡੇ ਜੰਮੂ ਖਟੜਾ ਹਾਈਵੇ ਬਣ ਗਿਆ, ਦੂਜਾ ਬਣ ਗਿਆ, ਉਹਨਾਂ ਤੇ ਪੈਸਾ ਲਾਉਂਦਾ ਕੋਈ, ਇਹਨਾਂ ਵੱਲ ਵੀ ਧਿਆਨ ਕੀਤਾ ਜਾਏ। ਆਪਾਂ ਤੇ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਜੀ, ਆਪਣੀ ਇਹੀ ਅਪੀਲ ਹੈ। ਧੰਨਵਾਦ ਜੀ।
ਹਰਜਿੰਦਰ ਸਿੰਘ ਜੀ।
ਰਜਿੰਦਰ ਸਿੰਘ ਜੀ, ਕਿਵੇਂ ਹੋਇਆ ਇਹ ਐਕਸੀਡੈਂਟ? ਬਹੁਤ ਮਾੜਾ ਹੋਇਆ
ਇਹ ਐਸ ਡਾਕਟਰ ਸਾਹਿਬ ਤਾਂ ਆ ਰਹੇ ਜੀ ਸਮਾਣੇ ਪਾਸੋਂ ਜੀ।
ਜੀ।
ਇੱਕ ਇੱਧਰੋਂ ਤੇਜ਼ ਗੱਡੀ ਆ ਰਹੀ ਸੀ ਜੀ, ਉਹ ਪਾਣੀ ਬਚਾਉਣ ਦਾ ਮਾਰਾ ਜੀ ਡਾਕਟਰ ਸਾਹਿਬ ਦੀ ਗੱਡੀ ਦੇ ਵਿੱਚ ਗੱਡੀ ਮਾਰੀ ਜੀ ਡਾਕਟਰ ਸਾਹਿਬ ਦੀ।
ਪਾਣੀ ਸੜਕ ਤੇ, ਕਹਿਣ ਦਾ ਮਤਲਬ ਕਿ ਸੜਕ ਤੇ ਪਾਣੀ ਖੜਾ ਸੀ, ਪਾਣੀ ਤੋਂ ਬਚਣ ਦੇ ਮਾਰੇ ਗੱਡੀਆਂ ਆਪਸ ਵਿੱਚ ਟਕਰਾ ਗਈਆਂ।
ਹਾਂਜੀ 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 ਹਾਂਜੀ।
ਹਾਂ, ਆਪਸ ਵਿੱਚ ਇੱਧਰ ਮਾਰਿਆ ਕੱਟ ਉਹਨੇ ਕਹਿੰਦਾ ਬਾਈ ਨੇ।
ਕਿਵੇਂ ਦੇਖਦੇ ਹੋ ਜਿਹੜੇ ਇਹ ਨਿੱਤੀ ਹਾਦਸੇ ਐਕਸੀਡੈਂਟ ਵਾਪਰਦੇ ਨੇ?
ਅਸੀਂ ਸਾਡੀ ਮੰਗ ਆ ਜੀ ਰੋਡ ਨੂੰ ਡਬਲ ਕੀਤਾ ਜਾਵੇ ਤਾਂ ਕਿ ਇਹ ਹਾਦਸੇ ਘੱਟ ਜਾਣ ਜੀ।
ਅੱਗੇ ਵਾਸਤੇ ਨਾ ਹੋਵੇ ਕੋਈ ਇਹੋ ਜਿਹਾ।
ਧੰਨਵਾਦ ਜੀ। ਕਿਵੇਂ ਦੇਖਦੇ ਹੋ ਵੀਰ ਜੀ, ਜਿਵੇਂ ਨਿੱਤੀ ਕੋਈ ਨਾ ਕੋਈ ਪਟਿਆਲਾ ਰੋਡ ਤੇ ਤੇ ਹੁਣ ਪਾਤੜਾਂ ਰੋਡ ਤੇ ਵੀ ਐਵੇਂ ਐਕਸੀਡੈਂਟ ਹੋਣ ਲੱਗ ਗਏ ਨੇ, ਕਿਵੇਂ ਦੇਖਦੇ ਹੋ ਤੇ ਕੀ ਮੰਗ ਕਰਦੇ ਹੋ?
ਇਹ ਇਹ ਵੀਰੇ ਡੇਲੀ ਹੁੰਦੇ ਨੇ ਐਕਸੀਡੈਂਟ, ਤੇ ਇਹ ਡਬਲ ਹੋ ਜੇ ਰੋਡ ਬਹੁਤ ਵਧੀਆ ਹੋ ਜੂਗਾ ਜੀ।
ਕਿ ਵੀ ਤੁਹਾਡੀ ਵੀ ਇਹੀ ਮੰਗ ਹੈ ਕਿ ਸਰਕਾਰ ਨੂੰ ਚਾਹੀਦਾ ਕਿ ਵੀ ਜਲਦੀ ਤੋਂ ਜਲਦੀ ਇਸ ਰੋਡ ਨੂੰ ਡਬਲ ਕੀਤਾ ਜਾਵੇ ਤਾਂ ਜੋ ਜਿਹੜੇ ਇਹ ਹਾਦਸੇ ਐਕਸੀਡੈਂਟ ਵਾਪਰਦੇ ਨੇ ਕਿ ਵੀ ਇਹ ਘਟਨਾਵਾਂ ਨਾ ਵਾਪਰਨ, ਬਚਾਅ ਹੋ ਜਾਏ।
ਹਾਂਜੀ, ਡਬਲ, ਇਹ ਇਹ ਬਚਾਅ ਹੋ ਜੇ ਜੀ ਅੱਗੇ ਤੋਂ। ਹਾਂਜੀ।
ਇਹ ਐਕਸੀਡੈਂਟ ਹੋ ਰਿਹਾ ਜੀ ਰੋਡ ਤੇ, ਰੋਡ ਭੀੜਾ ਹੋਣ ਕਾਰਨ ਨਾ ਤਾਂ ਕੋਈ ਸਾਈਡਾਂ ਨੇ, ਇਸ ਕਰਕੇ ਵੀ ਇਸ ਰੋਡ ਨੂੰ ਸਫਾਈ ਕੀਤੀ ਜਾਵੇ ਜਾਂ ਚੌੜਾ ਕੀਤਾ ਜਾਵੇ, ਕੁਛ ਸਮਾਂ ਲਈ ਬਚ ਸਕਦਾ। ਵੀ ਇੱਕ ਡਾਕਟਰ ਦੀ ਆਪਣਾ ਇਹਦਾ ਐਕਸੀਡੈਂਟ ਹੋਇਆ, ਇਹਦੀ ਲੱਤ ਫ੍ਰੈਕਚਰ ਹੋ ਗਈ, ਬਾਕੀ ਦੂਜਾ ਬੰਦਾ ਠੀਕ ਆ ਜੀ ਫਿਲਹਾਲ। ਧੰਨਵਾਦ ਜੀ।